ਸ਼ਾਹਕੋਟ 'ਚ ਪੁਲਿਸ ਦੀ ਗਸ਼ਤ ਨਾ ਹੋਣ ਕਾਰਨ ਚੋਰ ਬੇਖੌਫ ਹੋ ਕੇ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਸਥਾਨਕ ਪੁਲਿਸ ਚੋਰਾਂ ਨੂੰ ਫੜਨ ਵਿੱਚ ਅਸਫਲ ਰਹੀ ਹੈ। ਬੀਤੀ ਰਾਤ ਚਿੱਟੇ ਰੰਗ ਦੀ ਗੱਡੀ 'ਚ ਆਏ ਚੋਰਾਂ ਵੱਲੋਂ ਸ਼ਾਹਕੋਟ ਦੇ ਮਸ਼ਹੂਰ ਮਾਲਵਾ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾ ਕੇ ਨਕਦੀ ਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਚੋਰੀ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਮਨਦੀਪ ਗੋਇਲ ਪੁੱਤਰ ਜਗਦੀਸ਼ ਗੋਇਲ ਵਾਸੀ ਸ਼ਾਹਕੋਟ ਨੇ ਦੱਸਿਆ ਕਿ ਉਹਨਾਂ ਦੀ ਸ਼ਾਹਕੋਟ ਦੇ ਮੋਗਾ ਰੋਡ ਤੇ ਸਥਿਤ ਮਾਲਵਾ ਮੈਡੀਕਲ ਸਟੋਰ ਨਾਂ ਦੀ ਇੱਕ ਦੁਕਾਨ ਹੈ। ਜਦ ਉਹ ਸਵੇਰੇ 9 ਵਜੇ ਆਪਣੀ ਦੁਕਾਨ ਤੇ ਆਏ ਤਾਂ ਦੁਕਾਨ ਬਾਹਰ ਲੱਗਾ ਜਿੰਦਾ ਤੇ ਸੈਂਟਰ ਲੌਕ ਟੁੱਟਾ ਪਿਆ ਸੀ। ਉਹਨਾਂ ਦੁਕਾਨ ਅੰਦਰ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਦੁਕਾਨ ਅੰਦਰ ਲੱਗੇ ਦੋ ਕੈਮਰਿਆਂ ਦੀ ਭੰਨ ਤੋੜ ਕੀਤੀ ਹੋਈ ਸੀ। ਹੋਰ ਕੀ ਕਿਹਾ, ਆਓ ਸੁਣੋ।
ਮੇਰਾ ਨਾਮ ਮਨਦੀਪ ਗੋਇਲ ਭਾਜੀ।
ਇਹ ਦੁਕਾਨ ਦਾ ਨਾਮ ਆਪਣੀ ਦਾ ਕੀ ਹੈ?
ਮਾਲਵਾ ਮੈਡੀਕਲ ਸਟੋਰ।
ਕੀ ਗੱਲਬਾਤ ਹੋਈ ਭਾਜੀ?
ਭਾਈ, ਰਾਤੀ ਕੋਈ ਚੋਰ ਆਏ ਆ, ਆਪਣੇ ਜਿੰਦੇ ਤੋੜੇ ਆ, ਉਸ ਤੋਂ ਬਾਅਦ ਆ ਕੇ ਫਟਾਫਟ ਕਰਕੇ ਕੈਸ਼ ਲੈ ਗਏ ਤੇ ਐਲਸੀਡੀ ਤੋੜ ਗਏ, ਡੀਵੀਆਰ ਲੈ ਗਏ, ਕੈਮਰੇ ਤੋੜ ਗਏ।
ਤੇ ਕਿੰਨੇ ਕੁ ਲੈ ਗਏ ਆਪਣਾ?
ਭਾਜੀ, ਕਰੀਬ 50-60 ਨੁਕਸਾਨ ਹੋਏਗਾ।
ਕੈਸ਼ ਕਿੰਨਾ ਕੁ ਸੀ?
ਕੈਸ਼ 20,000 ਸੀਗਾ।
ਠੀਕ ਹੈ ਜੀ। ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਭਾਈ, ਮੈਨੂੰ ਸੁਬਾਹ ਜਦੋਂ ਦੁਕਾਨ ਤੇ ਆ ਕੇ ਪਤਾ ਲੱਗਾ।
ਠੀਕ ਹੈ ਜੀ। ਜਿੰਦਾ ਟੁੱਟਾ ਹੋਇਆ ਸੀ?
ਟੁੱਟਾ ਹੋਇਆ ਸੀਗਾ। ਜਦੋਂ ਮੈਂ ਦੁਕਾਨ ਖੋਲੀ ਆ ਤੇ ਅੰਦਰ ਪਤਾ ਲੱਗਾ ਵੀ ਐਲਸੀਡੀ ਟੁੱਟੀਆਂ ਹੋਈਆਂ ਵਾ ਤੇ ਕੈਮਰਾ ਤੋੜੇ ਹੋਏ ਆ।
ਠੀਕ ਹੈ ਜੀ। ਠੀਕ ਹੈ ਜੀ।
ਕੈਸ਼ ਹੈ ਨਹੀਂ ਸੀਗਾ।
ਠੀਕ ਹੈ ਜੀ। ਤੇ ਹੁਣ ਤੁਹਾਡੀ ਕੀ ਮੰਗ ਹੈ ਜੀ?
ਮੇਰੀ ਮੰਗ ਆ, ਜਿਹੜੇ ਚੋਰ ਆ ਫਿਰਦੇ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਗਾਂਹ ਤੋਂ ਇਹ ਕੰਮ ਨਾ ਕਰਨ।
ਸ਼ਾਹਕੋਟ 'ਚ ਪੁਲਿਸ ਦੀ ਗਸ਼ਤ ਨਾ ਹੋਣ ਕਾਰਨ ਚੋਰ ਬੇਖੌਫ ਹੋ ਕੇ ਚੋਰੀ ਦੀ ਘਟਨਾਵਾਂ ਨੂੰ ਅੰਜਾਮ ਦੇ ਰਹੇ ਹਨ। ਸਥਾਨਕ ਪੁਲਿਸ ਚੋਰਾਂ ਨੂੰ ਫੜਨ ਵਿੱਚ ਅਸਫਲ ਰਹੀ ਹੈ। ਬੀਤੀ ਰਾਤ ਚਿੱਟੇ ਰੰਗ ਦੀ ਗੱਡੀ 'ਚ ਆਏ ਚੋਰਾਂ ਵੱਲੋਂ ਸ਼ਾਹਕੋਟ ਦੇ ਮਸ਼ਹੂਰ ਮਾਲਵਾ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾ ਕੇ ਨਕਦੀ ਤੇ ਸੀਸੀਟੀਵੀ ਕੈਮਰਿਆਂ ਦਾ ਡੀਵੀਆਰ ਚੋਰੀ ਕੀਤਾ ਗਿਆ ਹੈ। ਜਾਣਕਾਰੀ ਦਿੰਦਿਆਂ ਮਨਦੀਪ ਗੋਇਲ ਪੁੱਤਰ ਜਗਦੀਸ਼ ਗੋਇਲ ਵਾਸੀ ਸ਼ਾਹਕੋਟ ਨੇ ਦੱਸਿਆ ਕਿ ਉਹਨਾਂ ਦੀ ਸ਼ਾਹਕੋਟ ਦੇ ਮੋਗਾ ਰੋਡ ਤੇ ਸਥਿਤ ਮਾਲਵਾ ਮੈਡੀਕਲ ਸਟੋਰ ਨਾਂ ਦੀ ਇੱਕ ਦੁਕਾਨ ਹੈ।
ਜਦ ਉਹ ਸਵੇਰੇ 9 ਵਜੇ ਆਪਣੀ ਦੁਕਾਨ ਤੇ ਆਏ ਤਾਂ ਦੁਕਾਨ ਬਾਹਰ ਲੱਗਾ ਜਿੰਦਾ ਤੇ ਸੈਂਟਰ ਲੌਕ ਟੁੱਟਾ ਪਿਆ ਸੀ। ਉਨ੍ਹਾਂ ਦੁਕਾਨ ਅੰਦਰ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਦੁਕਾਨ ਅੰਦਰ ਲੱਗੇ ਦੋ ਕੈਮਰਿਆਂ ਦੀ ਭੰਨ ਤੋੜ ਕੀਤੀ ਹੋਈ ਸੀ। ਹੋਰ ਕੀ ਕਿਹਾ, ਆਓ ਸੁਣੋ।
ਮੇਰਾ ਨਾਮ ਮਨਦੀਪ ਗੋਇਲ ਭਾਜੀ।
ਇਹ ਦੁਕਾਨ ਦਾ ਨਾਮ ਆਪਣੀ ਦਾ ਕੀ ਹੈ?
ਮਾਵਲਾ ਮੈਡੀਕਲ ਸਟੋਰ।
ਕੀ ਗੱਲਬਾਤ ਹੋਈ ਭਾਜੀ?
ਭਾਈ, ਰਾਤੀ ਕੋਈ ਚੋਰ ਆਏ ਆ, ਆਪਣੇ ਜਿੰਦੇ ਤੋੜੇ ਆ, ਉਸ ਤੋਂ ਬਾਅਦ ਆ ਕੇ ਫਟਾਫਟ ਕਰਕੇ ਕੈਸ਼ ਲੈ ਗਏ ਤੇ ਐਲਸੀਡੀ ਤੋੜ ਗਏ, ਡੀਵੀਆਰ ਲੈ ਗਏ, ਕੈਮਰੇ ਤੋੜ ਗਏ।
ਤੇ ਕਿੰਨੇ ਕੁ ਲੈ ਗਏ ਆਪਣਾ?
ਭਾਜੀ, ਕਰੀਬ 50-60 ਨੁਕਸਾਨ ਹੋਏ ਗਏ।
ਕੈਸ਼ ਕਿੰਨਾ ਕੁ ਸੀ?
ਕੈਸ਼ 20,000 ਸੀਗਾ ਭਾਜੀ।
ਠੀਕ ਹੈ ਜੀ। ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ?
ਭਾਈ, ਮੈਨੂੰ ਸੁਬਾਹ ਜਦੋਂ ਦੁਕਾਨ ਤੇ ਆ ਕੇ ਪਤਾ ਲੱਗਾ।
ਠੀਕ ਹੈ ਜੀ, ਜਿੰਦਾ ਟੁੱਟਾ ਹੋਇਆ ਸੀ?
ਲੁੱਟਾ ਹੋਇਆ ਸੀਗਾ। ਜਦੋਂ ਮੈਂ ਦੁਕਾਨ ਖੋਲੀ ਆ ਤੇ ਅੰਦਰ ਪਤਾ ਲੱਗਾ ਵੀ ਐਲਸੀ ਟੁੱਟੀਆਂ ਹੋਈਆਂ ਵਾ ਤੇ ਕੈਮਰਾ ਤੋੜੇ ਹੋਏ ਆ ਤੇ ਕੈਸ਼ ਹੈ ਨਹੀਂ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਹੁਣ ਤੁਹਾਡੀ ਕੀ ਮੰਗ ਹੈ ਜੀ?
ਹੁਣ ਮੇਰੀ ਮੰਗ ਆ, ਜਿਹੜੇ ਚੋਰ ਆ ਫਿਰਦੇ ਆ, ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਗਾਂਹ ਤੋਂ ਇਹ ਕੰਮ ਨਾ ਕਰਨ।
ਠੀਕ।